ਅਪ੍ਰੈਲ ਅਤੇ ਮਈ ਸੀਜ਼ਨ ਵਿੱਚ ਉਹ ਕਿਹੜੇ 10 ਦੇਸ਼ ਹਨ ਜਿਨ੍ਹਾਂ ਦਾ ਵੀਜ਼ਾ ਸਕਸੈਸ ਰੇਸ਼ੋ ਬਹੁਤ ਵਧੀਆ ਹੋਣ ਵਾਲਾ ਹੈ। ਮਾਰਚ ਦੇ ਮਹੀਨੇ ਦੇ ਟ੍ਰੈਂਡ ਨੂੰ ਦੇਖੀਏ ਤਾਂ ਮੈਂ ਤੁਹਾਨੂੰ ਅਪ੍ਰੈਲ ਅਤੇ ਮਈ ਦੀ ਇਨਫੋਰਮੇਸ਼ਨ ਦੇਣ ਵਾਲਾ ਹਾਂ। ਤਾਂ ਆਓ ਜਲਦੀ ਨਾਲ ਸ਼ੁਰੂ ਕਰਦੇ ਹਾਂ ਉਹ ਪਹਿਲੀਆਂ ਤਿੰਨ countries ਜੋ ਹਨ ਚਾਈਨਾ, ਟਰਕੀ, ਬ੍ਰਾਜ਼ੀਲ। ਚਾਈਨਾ, ਟਰਕੀ, ਬ੍ਰਾਜ਼ੀਲ, ਇਹਨਾਂ ਤਿੰਨਾਂ ਦੇਸ਼ਾਂ ਦੇ ਵੀਜ਼ਾਸ ਕਾਫੀ ਆਸਾਨ ਹਨ। ਹਿੰਦੀ ਨਿਊਜ਼ ਦੀ ਗੱਲ ਦਿਮਾਗ ਵਿੱਚੋਂ ਕੱਢ ਦਿਓ ਕਿ ਚਾਈਨਾ ਜਾਂ ਟਰਕੀ ਨਾਲ ਇਸ਼ੂਜ਼ ਹਨ ਇੰਡੀਆ ਦੇ ਤੇ ਵੀਜ਼ਾ ਲੈਣ ਵਿੱਚ ਮੁਸ਼ਕਲ ਆਊ, ਇਦਾਂ ਦਾ ਕੁਝ ਵੀ ਨਹੀਂ ਹੈ। ਚਾਈਨਾ ਅਤੇ ਟਰਕੀ ਜਿਨ੍ਹਾਂ ਦੇਸ਼ਾਂ ਨੂੰ ਵੀ ਵੀਜ਼ਾ ਦਿੰਦਾ ਹੈ, ਉਹਨਾਂ ਵਿੱਚੋਂ ਇੰਡੀਆ ਸਭ ਤੋਂ ਵੱਧ ਹੈ ਅਤੇ ਬ੍ਰਾਜ਼ੀਲ ਵੀ ਉਹਨਾਂ ਵਿੱਚੋਂ ਇੱਕ ਹੈ ਜੋ ਇੰਡੀਅਨਸ ਨੂੰ ਇਸ ਟਾਈਮ ਆਰਾਮ ਨਾਲ ਵੀਜ਼ਾ ਦੇ ਰਿਹਾ ਹੈ। ਜੇਕਰ ਤੁਸੀਂ ਇਹਨਾਂ ਦੇਸ਼ਾਂ ਵਿੱਚ ਜਾਣਾ ਚਾਹੁੰਦੇ ਹੋ, ਅਪ੍ਰੈਲ ਅਤੇ ਮਈ ਵਿੱਚ ਅਪਲਾਈ ਕਰ ਸਕਦੇ ਹੋ। ਇਸ ਤੋਂ ਬਾਅਦ ਨੰਬਰ 4th ਤੇ ਆਉਂਦਾ ਹੈ UK, Netherland and south Africa. South Africa the visa success ratio ਇਸ ਟਾਈਮ ਬਹੁਤ ਵਧੀਆ ਹੈ। ਇਹਨਾਂ ਦਾ ਵੀਜ਼ਾ ਡਿਨਾਈਲ ਰੇਸ਼ੋ ਕਾਫੀ ਘੱਟ ਹੋਇਆ ਹੈ। ਇਹ ਰਾਈਟ ਟਾਈਮ ਹੈ ਅਪਲਾਈ ਕਰਨ ਦਾ। ਇਦਾਂ ਹੀ ਸੇਮ ਯੂਕੇ ਹੈ। ਯੂਕੇ ਦੀ ਵਿੱਚੋਂ ਜਿਹੇ ਕਾਫੀ ਸਟ੍ਰਿਕਟਨੈਸ ਹੋ ਗਈ ਸੀ, ਹੁਣ ਫਿਰ ਇਹ ਕਾਫੀ ਨਾਰਮਲ ਹੋ ਗਿਆ ਹੈ। ਇਮੀਗ੍ਰੇਸ਼ਨ ਕਾਫੀ ਟਫ ਹੈ। ਵੀਜ਼ਾ ਦਾ ਜੋ ਸਕਸੈਸ ਰੇਸ਼ੋ ਹੈ, ਉਹ ਕਾਫੀ ਇੰਪਰੂਵ ਹੋਇਆ ਹੈ। ਫਿਰ ਆਉਂਦਾ ਹੈ ਨੀਦਰਲੈਂਡ। ਨੀਦਰਲੈਂਡ ਨੇ ਵਿੱਚੋਂ ਜਿਹੇ ਵੀਜ਼ਾ ਲਗਭਗ ਦੇਣੇ ਬੰਦ ਹੀ ਕਰ ਦਿੱਤੇ ਸੀ, ਪਰ ਪਿਛਲੇ ਕੁਝ ਹਫ਼ਤਿਆਂ ਤੋਂ ਨੀਦਰਲੈਂਡ ਦਾ ਜੋ ਵੀਜ਼ਾ ਸਕਸੈਸ ਰੇਸ਼ੋ ਹੈ, ਉਹ ਕਾਫੀ ਹਾਈ ਹੋਇਆ ਹੈ। ਜੇਕਰ ਤੁਸੀਂ ਨੀਦਰਲੈਂਡ ਸ਼ੈਂਗਨ ਦਾ ਵੀਜ਼ਾ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਦੋ ਗੱਲਾਂ ਦਾ ਧਿਆਨ ਰੱਖਣਾ ਪਊਗਾ। ਨੰਬਰ 1, ਫਾਈਨੈਂਸਸ ਅਤੇ ਟਰੈਵਲ ਹਿਸਟਰੀ, ਇਹ ਦੋਨੋਂ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਨੀਦਰਲੈਂਡ ਦਾ ਵੀਜ਼ਾ ਲੈਣਾ ਚਾਹੁੰਦੇ ਹੋ ਤਾਂ ਫਰੈਸ਼ ਪਾਸਪੋਰਟ ਤੇ ਅਪਲਾਈ ਨਾ ਕਰੋ। ਹਾਂ, ਜੇਕਰ ਥੋੜੀ ਬਹੁਤੀ ਰੈਲੇਵੈਂਟ ਟਰੈਵਲ ਹਿਸਟਰੀ ਹੈ ਤਾਂ ਅਪਲਾਈ ਕਰ ਸਕਦੇ ਹੋ, ਕਿਉਂਕਿ ਨੀਦਰਲੈਂਡ ਤੋਂ ਇੰਟਰਵਿਊ ਕਾਲ ਆਉਣ ਦੇ ਚਾਂਸ ਹੋ ਸਕਦੇ ਹਨ। ਨੈਕਸਟ ਹੈ ਕੈਨੇਡਾ, ਸਵਿਟਜ਼ਰਲੈਂਡ, ਨਿਊਜ਼ੀਲੈਂਡ। ਕੈਨੇਡਾ ਦਾ ਪਹਿਲਾਂ ਫੈਮਿਲੀ ਅਤੇ ਸਟੱਡੀ ਵੀਜ਼ਾ ਸਕਸੈਸ ਰੇਸ਼ੋ ਕਾਫੀ ਹਾਈ ਹੋਇਆ ਕਰਦਾ ਸੀ ਅਤੇ ਟੂਰਿਸਟ ਵੀਜ਼ਾ ਲੈਣਾ ਕਾਫੀ ਡਿਫਿਕਲਟ ਹੁੰਦਾ ਸੀ, ਪਰ ਕਿਉਂਕਿ ਹੁਣ ਸਟੱਡੀ ਵੀਜ਼ਾ ਤੇ ਕਾਫੀ ਡ੍ਰੌਪ ਦੇਖਣ ਨੂੰ ਮਿਲ ਰਿਹਾ ਹੈ, ਪਰ ਉਸ ਦਾ ਐਡਵਾਂਟੇਜ ਟੂਰਿਸਟ ਕੈਟਾਗਰੀ ਨੂੰ ਮਿਲ ਰਿਹਾ ਹੈ। ਇਹ ਟੂਰਿਸਟ ਕੈਟਾਗਰੀ ਵਿੱਚ ਜੋ ਵੀਜ਼ਾ ਸਕਸੈਸ ਰੇਸ਼ੋ ਹੈ, ਇਹ ਕਾਫੀ ਵਧੀਆ ਚੱਲ ਰਿਹਾ ਹੈ। ਜੇਕਰ ਤੁਸੀਂ ਕੈਨੇਡਾ ਜਾਣਾ ਚਾਹੁੰਦੇ ਹੋ, ਤੁਹਾਡੇ ਕੋਲ ਚੰਗੀ ਫਾਈਲ ਹੈ, ਟਰੈਵਲ ਹਿਸਟਰੀ ਹੈ, ਚੰਗੇ ਇਨਕਮ ਸੋਰਸਸ ਹਨ, ਇੱਕ ਠੀਕ ਠਾਕ ਬੈਂਕ ਬੈਲੈਂਸ ਹੈ, ਤੁਸੀਂ ਹੁਣ ਅਪਲਾਈ ਕਰ ਸਕਦੇ ਹੋ ਜਾਂ ਵਧੇਰੇ ਜਾਣਕਾਰੀ ਲਈ ਮੈਨੂੰ ਇਨਬਾਕਸ ਕਰ ਸਕਦੇ ਹੋ। ਨੈਕਸਟ ਹੈ ਸਵਿਟਜ਼ਰਲੈਂਡ। ਸਵਿਟਜ਼ਰਲੈਂਡ ਦਾ ਤੁਹਾਨੂੰ ਪਤਾ ਹੀ ਹੈ ਕਿ ਸਮਰ ਸੀਜ਼ਨ ਹੈ। ਗਰਮੀਆਂ ਦੇ ਵਿੱਚ ਘੁੰਮਣ ਦੇ ਲਈ ਤੁਸੀਂ ਸਵਿਟਜ਼ਰਲੈਂਡ ਜਾ ਸਕਦੇ ਹੋ, ਕਿਉਂਕਿ ਸਵਿਟਜ਼ਰਲੈਂਡ ਦਾ ਸਕਸੈਸ ਰੇਸ਼ੋ ਕਾਫੀ ਵਧੀਆ ਚੱਲ ਰਿਹਾ ਹੈ। ਨੈਕਸਟ ਹੈ ਨਿਊਜ਼ੀਲੈਂਡ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਪਿਛਲੇ 1-1.5 ਸਾਲ ਨਿਊਜ਼ੀਲੈਂਡ ਟੌਪ ਤੇ ਰਿਹਾ ਹੈ ਵੀਜ਼ਾ ਦੇਣ ਦੇ ਵਿੱਚ।
ਪਰ ਵਿੱਚੋਂ ਜਿਹੇ ਵੀਜ਼ਾ ਸਕਸੈਸ ਰੇਸ਼ੋ ਵਿੱਚ ਕਾਫੀ ਗਿਰਾਵਟ ਆਈ, ਪਰ ਹੱਲੇ ਵੀ ਠੀਕ ਠਾਕ ਸਕਸੈਸ ਰੇਸ਼ੋ ਚੱਲ ਰਿਹਾ ਹੈ ਨਿਊਜ਼ੀਲੈਂਡ ਦਾ। ਤੁਸੀਂ ਚਾਹੋ ਤਾਂ ਅਪਲਾਈ ਕਰ ਸਕਦੇ ਹੋ। ਨੈਕਸਟ ਹੈ Spain, Japan and Philippines. Spain Schengen area the part ਹੈ। ਹੁਣ ਜੋ ਸਪੇਨ ਦਾ ਸਕਸੈਸ ਰੇਸ਼ੋ ਹੈ, ਉਹ ਬਹੁਤ ਵਧੀਆ ਚੱਲ ਰਿਹਾ ਹੈ। ਨੈਕਸਟ ਹੈ ਜਾਪਾਨ। ਜਾਪਾਨ ਦਾ ਵੀ ਸਕਸੈਸ ਰੇਸ਼ੋ ਠੀਕ ਚੱਲ ਰਿਹਾ ਹੈ। ਇਸ ਤੋਂ ਪਹਿਲਾਂ ਜਾਪਾਨ ਨੇ ਵੀਜ਼ਾ ਵਿੰਡੋ ਕਲੋਜ਼ ਕੀਤੀ ਸੀ ਥੋੜੇ ਸਮੇਂ, ਪਰ ਵੀਜ਼ਾ ਵਿੱਚੋਂ ਵਿੱਚੋਂ ਦੇ ਵੀ ਰਿਹਾ ਸੀ, ਬਿਲਕੁਲ ਹੀ ਬੰਦ ਨਹੀਂ ਕੀਤਾ ਸੀ ਉਦੋਂ ਵੀ। ਪਰ ਫਿਰ ਤੋਂ ਜਾਪਾਨ ਕਾਫੀ ਨਾਰਮਲ ਹੋ ਗਿਆ ਹੈ। ਤੁਸੀਂ ਚਾਹੋ ਤਾਂ ਜਾਪਾਨ ਕੰਸੀਡਰ ਕਰ ਸਕਦੇ ਹੋ। ਨੈਕਸਟ ਹੈ ਫਿਲੀਪੀਨਜ਼। ਫਿਲੀਪੀਨਜ਼ ਦਾ ਸਕਸੈਸ ਰੇਸ਼ੋ ਕਾਫੀ ਰੀਜ਼ਨੇਬਲ ਰਹਿੰਦਾ ਹੈ ਇੰਡੀਅਨਸ ਦੇ ਲਈ। ਨੰਬਰ ਟੌਪ ਤੇ ਹੈ ਯੂਐਸ। ਯੂਐਸ ਤਾਂ ਆਲ ਟਾਈਮ ਬੈਸਟ ਚੱਲ ਰਿਹਾ ਹੈ ਪਿਛਲੇ ਕਾਫੀ ਮਹੀਨਿਆਂ ਤੋਂ। ਜੇਕਰ ਤੁਸੀਂ ਯੂਐਸ ਜਾਣਾ ਚਾਹੁੰਦੇ ਹੋ ਤਾਂ ਇਸ ਤੋਂ ਵਧੀਆ ਟਾਈਮ ਕਦੇ ਆਇਆ ਹੀ ਨਹੀਂ ਸੀ ਯੂਐਸ ਦਾ। ਇਸ ਟਾਈਮ ਜੋ ਵੀਜ਼ਾ ਸਕਸੈਸ ਰੇਸ਼ੋ ਹੈ ਯੂਐਸ ਦਾ, ਉਹ ਸ਼ਾਇਦ ਅੱਗੇ ਜਾ ਕੇ ਨਾ ਹੋ ਸਕੇ। ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਯੂਐਸ ਦਾ ਵੀਜ਼ਾ ਚਾਹੀਦਾ ਹੈ, ਉਹਨਾਂ ਵਿੱਚੋਂ ਇੰਡੀਅਨਸ ਲੋਕਾਂ ਨੂੰ ਯੂਐਸ ਵੀਜ਼ਾ ਸਭ ਤੋਂ ਵੱਧ ਦੇ ਰਿਹਾ ਹੈ। ਇਹਨਾਂ ਸਾਰੇ ਦੇਸ਼ਾਂ ਦਾ ਵੀਜ਼ਾ ਰੇਸ਼ੋ ਬਹੁਤ ਵਧੀਆ ਚੱਲਦਾ ਪਿਆ ਹੈ। ਜੇਕਰ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਜਾਂ ਵੀਜ਼ਾ ਫਾਈਲ ਤਿਆਰ ਕਰਵਾਉਣਾ ਚਾਹੁੰਦੇ ਹੋ, ਵੀਜ਼ਾ ਫਾਰਮ ਕਿਵੇਂ ਫਿਲ ਕੀਤਾ ਜਾਂਦਾ ਹੈ, ਇਹਨਾਂ ਸਾਰੀਆਂ ਕੁਐਰੀ ਨੂੰ ਜਾਣਨ ਦੇ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਹੋਰ ਵਧੇਰੇ ਜਾਣਕਾਰੀ ਲਈ ਜਾਂ ਮੇਰੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ ਇਹਨਾਂ ਲਿੰਕਸ ਦੇ ਥਰੂ। ਧੰਨਵਾਦ।